ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਬਣ ਵੱਛੀ ਆ ਬਾਈ ਤੇ ਇੱਕ ਵਹਿੜ ਆ ਜਿਹੜੀ ਤਾਜ਼ੀ ਸੂਣ ਵਾਲੀ ਹੈ। ਤੇ ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ ਬਾਈ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਬਲਜੀਤ ਸਿੰਘ, ਪਿੰਡ ਦਿਆਲਪੁਰਾ ਮਿਰਜ਼ਾ, ਡਿਸਟ੍ਰਿਕਟ ਆਪਾਂ ਨੂੰ ਰਾਮਪੁਰਾ ਪੈ ਆ, ਬਠਿੰਡਾ ਪੈ ਗਈ ਤੇ ਜ਼ਿਲ੍ਹਾ ਫੂਲ ਪੈ ਗਿਆ ਜੀ ਆਪਾਂ ਨੂੰ।
ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਵੀਰੇ ਭਗਤਾ ਆਪਾਂ ਤੋਂ ਬਾਰਾਂ ਕਿਲੋਮੀਟਰ ਦੂਰ ਹੈ, ਭਾਈ ਰੂਪਾ ਬਾਰਾਂ ਕਿਲੋਮੀਟਰ ਹੈ ਜੀ, ਤੇ ਇੱਧਰ ਨਥਾਣਾ ਵੀ ਆਪਾਂ ਨੂੰ ਇੰਨਾ ਹੀ ਪੈ ਗਿਆ ਜੀ ਬਾਰਾਂ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਇਕਾਹਠ ਜੀ, ਬਾਹਠ ਚਾਰ ਸੌ ਸੋਲਾਂ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ ਆ?
ਇਹ ਵੀਰੇ ਦੋ ਮਹੀਨਿਆਂ ਦੀ ਗੱਭਣ ਹੈ, ਮੂੰਹੋਂ ਦੋਂਦੀ ਹੈ ਜੀ।
ਹੂੰ ਠੀਕ ਆ।
ਤੇ ਇਹ ਹੈਗੀ ਹੈ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਆਪ ਆ ਜੀ, ਤੇ ਅੱਗੇ ਸ਼ਾਰਟ ਗਨ ਲੱਗਿਆ ਹੋਇਆ ਆਪਣੇ ਕੋਲ, ਸਟਰਾ ਵੀ ਪਿਆ ਜੀ ਇਹਦਾ।
ਠੀਕ ਆ। ਠੀਕ ਆ ਬਾਈ, ਸ਼ਾਰਟ ਗਨ ਸੀਮਨ ਤੋਂ ਗੱਭਣ ਆ ਹਨਾ ਵੀਰੇ?
ਹਾਂ, ਗੱਭਣ।
ਠੀਕ ਆ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਜੀ, ਇਹਦੀ ਮਾਂ ਉਧਰ ਪਰਲੀ ਸਾਈਡ ਖੜੀ ਹੈਗੀ, ਇਹ ਆਪਣੀ ਘਰ ਦੀ ਆ, ਉਹ ਗਾਂ ਖਰੀਦਦੀ ਹੈ ਜੀ।
ਹੂੰ ਠੀਕ ਆ ਬਾਈ।
ਮਾਂ ਥੱਲੇ ਪੈਂਤੀ ਲੀਟਰ ਦੁੱਧ ਸੀਗਾ ਜੀ ਉਹਦੀ ਤਿਆਰੀ।
ਪੈਂਤੀ ਲੀਟਰ ਦੁੱਧ ਦੀ ਮਾਂ ਥੱਲੇ ਸੀਗਾ। ਤੋਰਾ ਤਾਰਾ ਦੇਖੋ ਚੰਗੀ ਆ, ਪੱਧਰ ਆ ਵੱਛੀ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਚੰਗੀ ਆ, ਰਾਜੀ ਆ। ਫੇਸ ਦੇਖੋ, ਫੇਸ ਕੁਆਲਿਟੀ ਬੜੀ ਚੰਗੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਬਹੁਤ ਚੰਗਾ। ਬਾਕੀ ਤੋਰਾ ਤਾਰਾ ਕਰਮਾਂ ਦਾ ਚੰਗਾ ਗਾ। ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਗੱਭਣ ਆ। ਮਾਂ ਦਾ ਦੁੱਧ ਦਾ ਰਿਕਾਰਡ ਵੀ ਬਾਈ ਤਾਂ ਦੱਸਿਆ ਵੀ ਚੰਗਾ ਗਾ, ਤੇ ਮਾਂ ਵੀ ਇਹਦੀ ਬਾਈ ਦੇ ਕੋਲ ਹੀ ਹੈਗੀ ਤੇ ਘਰ ਦੀ ਵੀ ਵੱਛੀ ਆ ਬਾਈ ਦੀ। ਤੇ ਝੋਲੀ ਦਿਖਾ ਦੇ ਬਾਈ ਨੇੜ ਤੋਂ, ਝੋਲੀ ਚੰਗੀ ਆ, ਚਾਰ ਹੀ ਥਾਣਾ ਲੈ, ਪੰਜਵਾਂ ਕੋਈ ਫੋਟ ਨਿਸ਼ਾਨ ਨਹੀਂ, ਚਾਰੇ ਥਾਣ ਨਿਖੜਵੇਂ ਪੂਰੇ ਗੈਪ ਤੇ ਆ।
ਲਓ, ਪੂਰੀ ਵਧੀਆ ਵੀਰੇ। ਲਓ ਜਮਾਂ ਕੱਲੇ ਕੱਲੇ
ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਜਾਇਜ਼ ਆ ਵੀਰੇ ਜਮਾਂ, ਇਹਦਾ ਲੈਣ ਦੇਣ ਪੰਤਾਲੀ ਹਜ਼ਾਰ ਰੁਪਈਆ ਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੈੱਕ ਕਰਵਾਈ ਵੀ ਆ?
ਹਾਂਜੀ ਹਾਂ, ਚੈੱਕ ਕਰਵਾਈ, ਅਗਲਾ ਆਪਣੀ ਕਰਵਾ ਕੇ ਲੈ ਕੇ ਜਾਵੇ ਜੀ, ਆਪਣੀ ਕੋਈ ਤਸੱਲੀ ਨਹੀਂ।
ਬਹੁਤ ਠੀਕ ਆ ਬਾਈ, ਠੀਕ ਆ। ਅੱਗੇ ਬਾਈ ਵੈੜ ਕਿਹੜਾ ਸੂਆ ਸੂੰਦੀ ਆ,
ਇਹ ਵੀਰੇ ਤੀਜਾ ਸੂਆ ਸੂੰਦੀ ਹੈਗੀ।
ਕਿੰਨੇ ਦਿਨ ਲੈਂਦੀ ਆ?
ਇਹ ਦਿਨ ਮੰਨ ਕੇ ਚਲੋ ਊਂ ਤਾਂ ਤਿਆਰੀ 'ਚ ਹੀ ਆ, ਅੱਜ ਸੂਪੇ ਤਾਂ ਅੱਜ ਨਹੀਂ, ਕੱਲ੍ਹ ਨੂੰ ਕੁੱਲ ਨੂੰ ਤਾਂ ਸੂਈ ਪੈਣਾ ਜੀ।
ਸਹੀ ਆ। ਕਿੰਨਾ ਕੁ ਦੁੱਧ ਸੀ?
ਦੁੱਧ ਛੱਬੀ ਸਤਾਈ ਕਿਲੋ ਦਿੱਤਾ ਵਾ ਜੀ, ਇੱਕ ਥਣ ਤੋਂ ਇਹਦੇ ਤੋਂ ਤਿਲ ਆ ਜੀ, ਤਿਲ ਆ।
ਇੱਕ ਥਣ ਤੋਂ ਤਿਲ ਆ ਗਈ।
ਊਂ ਬਾਕੀ ਤਿਆਰੀ ਤੂਰੀ ਪੂਰੀ ਚੰਗੀ ਆ, ਦੁੱਧ ਹੁਣ ਵੀ ਛੱਬੀ ਸਤਾਈ ਕਿਲੋ ਦਊਗੀ ਤਿੰਨ ਥਣਾਂ ਚੋਂ ਜੀ।
ਬਹਿਣੀ ਆ ਬਹਿਣੀ ਵਾਲੇ ਪਾਸੇ ਵਾਲਾ ਮਗਰਲਾ ਥਣ ਤਿਲ ਆ ਬਈ, ਬਾਕੀ ਤਿੰਨੇ ਸਹੀ ਚੱਲਦੇ ਹਨ।
ਕੂਨੀ ਕਾਨੀ ਬਹੁਤ ਆ ਜੀ। ਹਾਂਜੀ, ਜਿਵੇਂ ਮਰਜ਼ੀ।
ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ,
ਆਰਡਰ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਕੱਚੀ ਕੱਚੀ ਆ, ਦਿਨ ਇੱਕ ਅੱਧਾ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂਗੀ। ਕੱਦ ਚੰਗਾ, ਪ੍ਰਿੰਟ ਚੰਗਾ, ਫੇਸ ਬੜਾ ਚੰਗਾ ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਤੋਰਾ ਤਾਰਾ
ਬਾਕੀ ਛੱਬੀ ਸਤਾਈ ਕਿਲੋ ਤਾਂ ਨਾਰਮਲ ਆ ਜੀ ਐਡੀ ਬੈੜ ਵਾਸਤੇ, ਤੁਸੀਂ ਦੇਖੋ ਆਪ
ਹਾਂ ਬਾਈ ਹਨਾ, ਹਾਈਟ ਵੀ ਚੰਗੀ ਆ, ਲੇਵਾ ਵੀ ਕਮਾਲ ਆ।
ਹਾਈਟ ਪੂਰੀ ਚੰਗੀ ਹੈ ਜੀ। ਬਾਕੀ ਥੋੜੀ ਜਿਹੀ ਲਿੱਸੀ ਆ, ਫੇਸ ਕੁਆਲਿਟੀ ਦੇਖੋ ਇਧਰੋਂ, ਅਗਲਾ ਐਂ ਨਾ ਜੱਜ ਕਰ ਲੇ ਵੀ ਕੋਈ ਬਾਹਲੇ ਸੂਏ ਹੋਊਗੀ।
ਹਾਂ ਸਹੀ ਗੱਲ ਆ, ਫੇਸ ਬੜਾ ਚੰਗਾ ਹਨਾ।
ਹਾਂਜੀ ਹਾਂ,
ਤੇ ਮੁੱਲ ਕੀ ਆ ਜਾਇਜ਼ ਆ ਭਰਾ ਦਾ?
ਮੁੱਲ ਜਾਇਜ਼ ਦਾ ਅੜਤਾਲੀ ਹਜ਼ਾਰ ਰੁਪਈਆ ਜੀ, ਤੇ ਛੱਬੀ ਸਤਾਈ ਕਿਲੋ ਦੁੱਧ ਆਪਣੀ ਗਰੰਟ ਵੀ ਹੋਏ ਕਿਸਾਨ ਵੀ, ਬਾਕੀ ਅਗਲੇ ਨੇ ਆਪਦੀ ਦੇਖਣੀ ਆ ਵੀ ਕਿੰਨਾ ਕੁ ਦੁੱਧ ਪਾ ਦੂ।
ਮਾਨਤਾਨ ਹੋਈ। ਠੀਕ ਆ। ਹੂੰ ਸਹੀ ਗੱਲ ਆ ਬਾਈ।
ਅਠਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਲੇਵਾ ਲੂਵਾ ਬਹੁਤ ਆ, ਹੋਰ ਵੀ ਲੈ।
ਬਾਕੀ ਜੇ ਆਪਾਂ ਹੁਣ ਮਾਰਕੀਟ 'ਚ ਜਾਂਦੇ ਆ ਜੀ, ਛੱਬੀ ਸਤਾਈ ਕਿਲੋ ਵਾਲੀ ਆਪਾਂ ਨੂੰ ਵੀ ਪਤਾ ਵੀ ਕਿੰਨੇ ਦੀ ਮਿਲਦੀ ਆ ਹੁਣ।
ਹੂੰ ਕਿੰਨੇ ਦੀ ਆ? ਚਲੋ ਬਈ, ਹਾਂ ਬਾਈ ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂਗਾ।
ਇਹ ਇਕੱਲਾ ਬਸ ਤਿਲ ਤਿਲ ਹੀ ਹੈ ਜੀ। ਹਾਂਜੀ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।